ਛੇ ਸਾਲ ਹੋ ਗਏ ਵਿਆਹ ਹੋਏ ਨੂੰ। ਮੇਰੇ ਘਰਦਿਆਂ ਨੇ ਮੈਨੂੰ ਬੇਦਖਲ ਕਰ ਦਿੱਤਾ ਵਾ। ਮੇਰੇ ਘਰ ਵਾਲਾ ਨਸ਼ੇ ਕਰਦਾ ਵਾ। ਉਹਨੂੰ ਪਹਿਲਾਂ ਵੀ ਬੇਦਖਲ ਕੀਤਾ ਸੀਗਾ, ਇਹ ਮੈਨੂੰ ਨਹੀਂ ਪਤਾ ਸੀਗਾ। ਮੈਂ ਕੰਮ ਕਰਨਾ ਸ਼ੁਰੂ ਕਰ ਦਿੱਤਾ, ਮੇਰੇ ਪੈਸੇ ਕੱਢਣ ਲੱਗ ਪਿਆ ਅਤੇ ਮੈਂ ਆਪਣਾ ਮੁੰਡਾ ਛੋਟਾ ਜਿਹਾ ਪਾਲਦੀ ਸੀਗੀ, ਹੁਣ ਤਾਂ ਉਹ ਵੀ ਪਾਲਣ ਤੋਂ ਰਹਿ ਗਈ ਹਾਂ। ਇਹ ਥੋੜ੍ਹੀ ਖੇਤ ਵਾਲਿਆਂ ਦੀ ਆ, ਥੋੜ੍ਹੀ ਸੜਕ ਵਾਲਿਆਂ ਦੀ ਆ। ਹੁਣ ਉਹਨਾਂ ਦਾ ਮੈਨੂੰ ਨਹੀਂ ਪਤਾ ਕਦੋਂ ਵੀ ਢਵਾ ਦੇਣਗੇ ਤਾਂ ਅਸੀਂ ਕਿੱਥੇ ਜਾਵਾਂਗੇ। ਮੈਨੂੰ ਛੇ ਸਾਲ ਹੋ ਗਏ ਵਿਆਹ ਹੋਏ ਨੂੰ। ਮੇਰੇ ਘਰਦਿਆਂ ਨੇ ਮੈਨੂੰ ਬੇਦਖਲ ਕਰ ਦਿੱਤਾ ਵਾ। ਮੇਰੇ ਘਰ ਵਾਲਾ ਨਸ਼ੇ ਕਰਦਾ ਵਾ। ਉਹਨੂੰ ਪਹਿਲਾਂ ਵੀ ਬੇਦਖਲ ਕੀਤਾ ਸੀਗਾ, ਇਹ ਮੈਨੂੰ ਨਹੀਂ ਪਤਾ ਸੀਗਾ। ਮੈਂ ਲਵ ਮੈਰਿਜ ਕਰਾਈ ਆ, ਘਰਦਿਆਂ ਦੀ ਸਹਿਮਤੀ ਨਾਲ ਕਰਵਾਈ, ਆਪਣੀ ਸਹਿਮਤੀ ਨਾਲ, ਅਤੇ ਇਹਨਾਂ ਨੇ ਬਾਅਦ ਵਿੱਚ ਬੇਦਖਲ ਕਰ ਦਿੱਤਾ। ਇਹ ਨਸ਼ੇ ਕਰਨ ਲੱਗ ਪਏ ਆ, ਘਰ ਦੇ ਪੈਸੇ ਕੱਢਣ ਲੱਗ ਪਏ ਆ। ਮੈਂ ਕੰਮ ਕਰਨਾ ਸ਼ੁਰੂ ਕਰ ਦਿੱਤਾ, ਮੇਰੇ ਪੈਸੇ ਕੱਢਣ ਲੱਗ ਪਿਆ ਅਤੇ ਮੈਂ ਆਪਣਾ ਮੁੰਡਾ ਛੋਟਾ ਜਿਹਾ ਪਾਲਦੀ ਸੀਗੀ, ਹੁਣ ਤਾਂ ਉਹ ਵੀ ਪਾਲਣ ਤੋਂ ਰਹਿ ਗਈ ਹਾਂ। ਫਿਰ ਮੈਨੇ ਘਰ ਮੇਰੇ ਕੰਮ ਵਾਲੇ ਨੇ ਸਪੋਰਟ ਦਿੱਤੀ ਅਤੇ ਮੈਂ ਥੋੜ੍ਹੇ ਜਿਹੇ ਪੈਸੇ ਹੁਣ ਖਾਣ ਜੋਗੀ ਹੋਈ ਹਾਂ ਰੋਟੀ, ਅਤੇ ਮੇਰੇ ਇਹ ਗੱਲ ਦੇ ਮੇਰੇ ਕੰਮ ਵਾਲੇ ਵੀ ਗਵਾਹ ਵਾ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਝਾੜੂ ਪੋਚੇ ਦਾ ਕੰਮ ਕਰਦੀ ਹਾਂ, ਮੈਨੂੰ ਪੰਜ ਸਾਲ ਹੋ ਗਏ ਆ।
ਤੇ ਹੋਰ ਕੋਈ ਕਿਸੇ ਵੱਲੋਂ ਪਿੰਡ ਦੇ ਜਾਂ ਸਰ- ਸਰਪੰਚ ਵਗੈਰਾ ਤੁਹਾਡੀ ਕੋਈ ਮਦਦ ਕੀਤੀ ਗਈ?
ਹਾਂਜੀ, ਉਹਨਾਂ ਨੇ ਮੈਨੂੰ ਸੜਕ 'ਤੇ ਰਹਿਣ ਨੂੰ ਇੱਕ ਕੁੱਲੀ ਬਣਾਉਣ ਨੂੰ ਕਿਹਾ ਸੀ। ਮੈਂ ਕੁੱਲੀ ਬਣਾ ਕੇ ਇੱਥੇ ਰਹਿੰਦੀ ਪਈ ਹਾਂ, ਕਿਉਂਕਿ ਇੱਥੇ ਬੱਤੀ ਮਨੀ ਹੈਗੀ ਨਾ ਪਾਣੀ ਸੀਗਾ। ਪਾਣੀ ਚਲੋ ਹੁਣ ਅਸੀਂ ਥੋੜ੍ਹਾ ਜਿਹਾ ਕਰ ਲਿਆ, ਲਗਾ ਲਿਆ ਵਾ, ਅਤੇ ਹੁਣ ਬੱਤੀ ਅਤੇ ਮੱਛਰ ਬਹੁਤ ਹੈ ਇੱਥੇ। ਸਾਨੂੰ ਛੇ ਸਾਲ ਹੋ ਗਏ ਰਹਿੰਦਿਆਂ ਨੂੰ।
ਛੇ ਸਾਲ ਤੋਂ ਤੁਸੀਂ ਇੱਥੇ ਹੀ ਰਹਿ ਰਹੇ ਹੋ ਇੱਥੇ ਪੱਲੀ- ਕੁੱਲੀ ਪਾ ਕੇ?
ਹਾਂਜੀ ਹਾਂਜੀ, ਛੇ ਸਾਲ ਹੋ ਗਏ ਸਾਨੂੰ।
ਤੇ ਅਹ, ਜਿਹੜੇ ਇੱਥੇ ਦਾ ਹੁਣ ਇਹ ਜਗ੍ਹਾ ਹੈ, ਕਿ ਇਹਨਾਂ ਦੀ ਜਗ੍ਹਾ ਹੈ ਕਿ ਸਰਕਾਰੀ?
ਇਹ ਥੋੜ੍ਹੀ ਖੇਤ ਵਾਲਿਆਂ ਦੀ ਆ, ਥੋੜ੍ਹੀ ਸੜਕ ਵਾਲਿਆਂ ਦੀ ਆ। ਹੁਣ ਉਹਨਾਂ ਦਾ ਮੈਨੂੰ ਨਹੀਂ ਪਤਾ ਕਦੋਂ ਵੀ ਢਵਾ ਦੇਣਗੇ ਤਾਂ ਅਸੀਂ ਕਿੱਥੇ ਜਾਵਾਂਗੇ।
ਤੁਸੀਂ ਕਿ- ਅਹ, ਕਿਸੇ ਨੂੰ ਅੱਜ ਤੱਕ ਅਹ, ਪਹੁੰਚ ਕੀਤੀ ਹੋ, ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਹੈ?
ਮੈਂ ਬਹੁਤ ਵਾਰੀ ਇੱਥੇ ਦਰਖਾਸਤ ਦਿੱਤੀ ਸੀਗੀ, ਮੇਟੀਆਣੇ ਵੀ ਦਿੱਤੀ ਸੀਗੀ, ਮੈਂ ਬਹੁਤ ਥਾਂ 'ਤੇ ਦਿੱਤੀ ਸੀ, ਪਰ ਮੇਰੀ ਕਿਸੇ ਨੇ ਸੁਣੀ ਨਹੀਂ ਹੈਗੀ, ਕਿਉਂਕਿ ਨਾ ਮੇਰੇ ਤੋਂ ਕੋਈ ਅੱਗੇ ਆ, ਨਾ ਮੇਰੇ ਕੋਈ ਪਿੱਛੇ ਆ। ਮੇਰੇ ਪਿੱਛੇ ਮੈਨੇ ਖੜ੍ਹਨ ਵਾਲਾ ਕੋਈ ਹੈਗਾ, ਕਿਉਂਕਿ ਉੱਤੇ ਦਰਖਾਸਤ ਦਿੰਦੀ ਹਾਂ ਕਿ ਮਾਰਦੇ ਕੁੱਟਦੇ, ਨਸ਼ਾ ਕਰਦਾ ਇਹਨਾਂ ਦਾ ਮੁੰਡਾ। ਮੈਂ ਖੁਦ ਕੰਮ ਕਰਦੀ, ਮੈਂ ਛੋਟਾ ਜਿਹਾ ਬੱਚਾ ਹੁਣ ਇੱਥੇ ਤੱਕ ਹੋ ਗਿਆ ਵੱਡਾ, ਮੈਂ ਆਪ ਖੁਦ ਪਾਲਿਆ ਵਾ ਅਤੇ ਕੋਈ ਪੈਸਾ ਨਹੀਂ ਦਿੰਦਾ ਮੇਰਾ ਘਰ ਵਾਲਾ। ਮੈਂ ਕਿਤੇ ਜਾਣ ਜੋਗੀ ਨਹੀਂ ਹੈਗੀ।
ਹੁਣ ਤੁਹਾਡਾ ਘਰ ਵਾਲਾ ਕੀ ਕੰਮ ਕਰਦਾ?
ਉਹ ਨਾਲੀਆਂ ਕੱਢਦਾ ਵਾ, ਨਾਲੀਆਂ ਕੱਢ ਕੇ ਮੈਨੂੰ ਪੈਸੇ ਦਿੰਦਾ ਹੈਗਾ ਮੈਨੂੰ। ਮੇਰੇ ਖੁਦ ਦੇ ਲੈ ਜਾਂਦਾ ਕੱਢ ਕੇ ਪੈਸੇ।
ਤੁਸੀਂ ਉਹਨੂੰ ਕਦੀ ਅਹ, ਨਸ਼ਾ ਛੁਡਾਊ ਕੇਂਦਰ ਛੱਡਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਮੈਂ ਨਸ਼ਾ ਕੇਂਦਰ ਵੀ ਰੱਖਿਆ ਸੀਗਾ ਅੰਦਰ ਅਤੇ ਉੱਥੇ ਬਾਰਾਂ ਕੁ ਦਿਨ ਰਿਹਾ ਸੀਗਾ। ਮੇਰਾ ਮੁੰਡਾ ਬਹੁਤ ਰੋਂਦਾ ਸੀਗਾ ਇੱਥੇ ਮੱਛਰ ਕਰਕੇ, ਬਾਹਰ ਲੋਕ ਬਹੁਤ ਆਵਾਜਾਈ ਸੀਗੀ, ਇਸ ਲਈ ਮੈਨੂੰ ਡਰ ਲੱਗਦਾ ਸੀਗਾ ਕੋਈ ਅੰਦਰ ਨਾ ਆ ਜਾਵੇ, ਹੱਥੋਂ ਪਾਈ ਨਾ ਹੋ ਜਾਵੇ। ਤੁਹਾਨੂੰ ਪਤਾ ਅੱਜ ਕੱਲ੍ਹ ਦਾ ਮਾਹੌਲ ਕਿੱਦਾਂ ਦਾ। ਮੈਂ ਇਸ ਲਈ ਫਿਰ ਆਪਣੇ ਘਰ ਵਾਲੇ ਨੂੰ ਵਾਪਸ ਲੈ ਛੁਡਾ ਕੇ। ਮੇਰੇ ਘਰ ਦੇ ਮੈਨੂੰ ਟੋਰਚਰ ਕਰਦੇ ਸੀਗੇ।
ਕਹਿੰਦੇ ਇਹ ਆਪ ਹੀ ਅੰਦਰ ਰੱਖਿਆ ਸੀ, ਆਪ ਹੀ ਕਢਵਾ ਲਿਆਈ ਆ। ਇਹਦੇ ਕਰਕੇ ਹੁਣ ਬਹੁਤ ਮੇਰੇ ਨਾਲ ਲੜਦੇ ਝਗੜਦੇ ਆ। ਮੇਰਾ ਘਰ ਵਾਲਾ ਫੇਰ ਮੇਰੇ ਘਰਦਿਆਂ ਨਾਲ ਸਹਿਮਤ ਹੋ ਗਿਆ। ਮੇਰੇ ਸੱਸ ਸੱਸ, ਮੇਰਾ ਸਹੁਰਾ, ਮੇਰਾ ਘਰ ਵਾਲਾ ਮੈਨੂੰ ਤਲਾਕ ਮੰਗਦੇ ਪਏ। ਮੈਂ ਕਿੱਥੇ ਜਾਵਾਂ ਆਪਣਾ ਮੁੰਡਾ ਲੈ ਕੇ ਹੁਣ?
ਅਹ ਲੋਕਾਂ ਤੋਂ ਕੀ ਮੰਗ ਕਰਦੇ ਹੋ ਜੋ ਤੁਹਾਨੂੰ ਦੇਖ ਰਹੇ ਨੇ?
ਮੈਂ ਤਾਂ ਇਹੀ ਕਹਿੰਦੀ ਹਾਂ, ਮੇਰੀ ਕੋਈ ਸੁਣ ਲਓ, ਮੈਂ ਗਰੀਬ ਹੈਗੀ ਹਾਂ, ਮੈਂ ਕਿਤੇ ਜਾਣ ਜੋਗੀ ਨਹੀਂ, ਨਾ ਮੇਰੇ ਅੱਗੇ ਨਾ ਮੇਰੇ ਪਿੱਛੇ ਆ ਕੋਈ।